ਹਾਂਜੀ ਕਿਸਾਨ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਕਟਾਈ ਜਿਹੜੀ ਆ ਲਗਭਗ ਨੇੜੇ ਹੋ ਚੁੱਕੀ ਹੈ। ਬਾਸਪਤੀਆਂ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਨੇ। ਝੋਨਾ ਲਗਭਗ ਜਿਹੜਾ ਉਹ ਕੱਟਿਆ ਜਾ ਚੁੱਕਿਆ ਹੈ। ਇਸ ਤੋਂ ਬਾਅਦ ਜਿਹੜੀ ਫਸਲ ਆਉਣੀ ਹੈ, ਉਹ ਕਣਕ ਦੀ ਆਉਣੀ ਹੈ। ਕਣਕ ਦੀ ਬਿਜਾਈ ਸਾਡੇ ਮਾਲਵੇ ਜ਼ਿਲ੍ਹੇ ਦੇ ਵਿੱਚ, ਮੁਕਤਸਰ ਜ਼ਿਲ੍ਹੇ 'ਚ ਕਾਫੀ ਜਿਹੜੀ ਹੈ, ਇੱਧਰ ਹੋਰ ਕੋਈ ਫਸਲ ਨਹੀਂ ਲੱਗਦੀ, ਕਣਕ ਹੀ ਜ਼ਿਆਦਾ ਮੇਨ ਕ੍ਰੌਪ ਹੈ ਜਿਹੜੀ, ਉਹ ਕਣਕ ਹੀ ਰਹਿੰਦੀ ਹੈ। ਤਾਂ ਕਣਕ ਦੇ ਵਿੱਚ ਜਿਹੜੀਆਂ ਖਾਸ ਗੱਲਾਂ ਜਿਹੜੀਆਂ ਨੇ, ਜਿਹੜੀਆਂ ਧਿਆਨ ਰੱਖਣ ਯੋਗ ਆਪਣੇ ਗੱਲਾਂ ਨੇ, ਉਹ ਇਹ ਹੈ ਵੀ ਸਭ ਤੋਂ ਪਹਿਲਾਂ ਕਣਕ ਦੇ ਬੀਜ ਨੂੰ ਸੋਧਣਾ ਜਿਹੜਾ ਬਹੁਤ ਜ਼ਰੂਰੀ ਹੈ। ਪਿਛਲੇ ਸਾਲ ਸਾਡੇ ਮੁਕਤਸਰ ਜ਼ਿਲ੍ਹੇ 'ਚ ਕੀ ਹੋਇਆ ਵੀ ਕਰਨਾਲ ਬੰਟ ਆਈ ਹੈ ਕਣਕ ਨੂੰ। ਦਾਣੇ ਜਿਹੜੇ ਆ ਮਗਰੋਂ ਪੱਕਣ ਵੇਲੇ ਉਹ ਸਵਾਹ ਬਣੇ ਸੀਗੇ। ਵੀ ਦਾਣਿਆਂ ਨੇ ਜਿਹੜਾ ਸਵਾਹ ਦਾ ਮਗਰੋਂ, ਜਿਵੇਂ ਝੋਨੇ ਦੇ ਦਾਣੇ ਜਿਵੇਂ ਪਟਾਕਾ ਮਾਰਦੇ ਨੇ, ਸਵਾਹ ਬਣ ਜਾਂਦੇ ਨੇ, ਇਵੇਂ ਹੀ ਕਣਕ ਦੇ ਦਾਣੇ ਵੀ ਜਿਹੜੇ ਸੀਗੇ ਉਹ ਮਗਰੋਂ ਜਦੋਂ ਕਣਕ ਪੱਕੀ ਹੈ ਤੇ ਉਦੋਂ ਸਵਾਹ ਬਣ ਗਏ ਸੀ। ਫਿਰ ਉਦੋਂ ਕਿਸੇ ਵੀ ਆਪਾਂ ਫੰਗੀਸਾਈਡ ਉੱਤੇ ਉਹਦੇ ਸਪਰੇਅ ਕਰ ਲਈਏ, ਉਹਦਾ ਕੋਈ ਹੱਲ ਨਹੀਂ ਹੈਗਾ। ਤਾਂ ਕਣਕ ਦੇ ਬੀਜ ਨੂੰ ਬੀਜਣ ਵੇਲੇ ਹੀ ਤੁਸੀਂ ਜਿਹੜਾ ਆ ਉਹ ਦਵਾਈ ਨਾਲ ਉਪਚਾਰਿਤ ਕਰਕੇ, ਸੋਧ ਕੇ ਬੀਜ ਨੂੰ, ਫਿਰ ਉਹਦੀ ਬਿਜਾਈ ਕਰੋ। ਫਿਰ ਉਹਦੇ 'ਚ ਗੱਲ ਆ ਜਾਂਦੀ ਹੈ ਵੀ ਬੀਜ ਨੂੰ ਆਪਾਂ ਕਿਹੜੀ ਦਵਾਈ ਨਾਲ ਸੋਧੀਏ। ਬਹੁਤ ਸਾਰੀਆਂ ਦਵਾਈਆਂ ਨੇ ਜਿਹਦੇ ਨਾਲ ਆਪਾਂ ਸੋਧ ਸਕਦੇ ਹਾਂ, ਪਰ ਮੈਂ ਕਹਾਂਗਾ ਵੀ ਜਿਹੜੀ ਆਪਣੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਾਂ ਹੋਰ ਵੀ ਕਈ ਯੂਨੀਵਰਸਿਟੀਆਂ ਵੱਲੋਂ ਜਿਹੜੀ ਦਵਾਈ ਸਿਫਾਰਿਸ਼ ਹੈ, ਉਹਦੇ ਨਾਲ ਹੀ ਬੀਜ ਨੂੰ ਸੋਧਿਆ ਜਾਵੇ। ਤਾਂ ਉਹਦਾ ਮੈਂ ਜ਼ਿਕਰ ਕਰਦਾ, ਮੈਂ ਉਹਦੀਆਂ ਜਿਹੜੀਆਂ ਮਗਰਲੇ 10 ਸਾਲ ਤੋਂ ਉਹਦੇ ਡੈਮੋ ਵੀ ਲਾ ਰਿਹਾ, ਛੋਟੀਆਂ ਛੋਟੀਆਂ ਕਿਆਰੀਆਂ ਦੇ ਵਿੱਚ ਜਿਹੜੇ ਬੀਜ ਨੂੰ ਦਵਾਈ ਲਾ ਕੇ ਬੀਜਦਾ ਔਰ ਕੁਛ ਜਿਹੜੀਆਂ ਬਿਨਾਂ ਦਵਾਈ ਲਾਏ ਵੀ ਬੀਜਦਾ ਜਿਹੜੇ ਦਾਣੇ ਆ, ਤਾਂ ਉਹਦੇ 'ਚ ਡਿਫਰੈਂਸ ਪਤਾ ਚੱਲ ਜਾਂਦਾ। ਤਾਂ ਮੇਰਾ ਐਕਸਪੀਰੀਅੰਸ ਉਸ ਦਵਾਈ ਨਾਲ ਮਗਰਲੇ 10 ਸਾਲ ਤੋਂ ਹੈ ਤੇ ਉਹੀ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਤੇ ਤੁਹਾਨੂੰ ਦਿਖਾਉਣਾ ਵੀ ਦਵਾਈ ਲਾ ਕੇ ਔਰ ਬਿਨਾਂ ਦਵਾਈ ਲਾਏ ਕਿੰਨਾ ਫਰਕ ਰਹਿੰਦਾ ਕਣਕ ਦੇ ਵਿੱਚ। ਇਸ ਤਰੀਕੇ ਦੇ ਨਾਲ ਮੈਂ ਹਰ ਸਾਲ ਹੀ ਇਹਨਾਂ ਨੂੰ ਕੱਪਾਂ ਦੇ ਵਿੱਚ ਕਣਕ ਨੂੰ ਲਾਉਣਾ ਹੈ ਔਰ ਸੀਡ ਕਾਈਂਡ ਵੈਕਸ ਦਵਾਈ ਮੈਨਕਾਈਂਡ ਐਗਰੀਟੈਕ ਦੀ, ਇਹਦੇ ਨਾਲ ਜਿਹੜਾ ਬੀਜ ਨੂੰ ਟਰੀਟ ਕਰੀਦਾ। ਇਹ ਦਵਾਈ ਹੈ ਜਿਹੜੀ ਤੁਹਾਨੂੰ ਹਰੇਕ ਯੂਨੀਵਰਸਿਟੀ ਦੀ ਕਿਤਾਬ ਦੇ ਵਿੱਚ ਵੀ ਮਿਲ ਜੇਗੀ। ਔਰ ਇਹ ਤੁਸੀਂ ਦੇਖ ਸਕਦੇ ਹੋ ਵੀ ਇੱਕੋ ਦਿਨ ਦੀ ਬਿਜਾਈ ਹੋਈ ਕਣਕ ਹੈ, ਜਿਹੜਾ ਬੀਜ ਹੈ ਇਹ ਸੋਧਿਆ ਹੋਇਆ ਬੀਜ ਹੈ, ਉਹ ਬਿਨਾਂ ਸੋਧਿਆ ਹੋਇਆ ਬੀਜ ਹੈ। ਤਾਂ ਫਰਕ ਤੁਹਾਡੇ ਸਾਹਮਣੇ ਹੈ, ਇਹਦੀ ਗਰੋਥ ਦਾ, ਇਹਦੇ ਕਲਰ ਦਾ ਕਾਫੀ ਫਰਕ ਹੈ। ਅਗਰ ਜੜ੍ਹਾਂ ਦੀ ਗੱਲ ਕਰੀਏ ਤਾਂ ਇਹਦੀਆਂ ਜੜ੍ਹਾਂ ਬਿਲਕੁਲ ਵਾਈਟ ਔਰ ਪੂਰੀਆਂ ਦੇਖਾਂਗੇ ਤਾਂ ਵਾਈਟ ਰਹਿਣਗੀਆਂ। ਇਹਦੀਆਂ ਜਿਹੜੀਆਂ ਬਿਨ ਉਪਚਾਰਿਤ ਕੀਤੀਆਂ ਹੋਈਆਂ ਜੜ੍ਹਾਂ, ਇਹ ਤੁਹਾਨੂੰ ਹਲਕੀਆਂ ਬਰਾਊਨ ਨਜ਼ਰ ਆਉਣ ਲੱਗ ਜਾਣਗੀਆਂ, ਥੋੜ੍ਹਾ ਜਿਹਾ ਰੈੱਡ ਕਲਰ, ਬਰਾਊਨ ਕਲਰ ਦਿਖਣ ਲੱਗ ਜੂ ਇਹਦੇ ਵਿੱਚ। ਔਰ ਅਜੇ ਇਹਨੂੰ ਥੋੜ੍ਹੇ ਦਿਨ ਹੋਏ ਆ, ਜਿਵੇਂ ਜਿਵੇਂ ਥੋੜ੍ਹਾ ਇਹਨੂੰ ਹੋਰ ਟਾਈਮ ਟੱਪੂਗਾ ਤਾਂ ਇਹਦੀਆਂ ਜੜ੍ਹਾਂ ਦਾ ਹੋਰ ਫਰਕ ਆਊਗਾ। ਇਸ ਤਰੀਕੇ ਦੇ ਨਾਲ ਜਿਹੜਾ ਹੈ ਆਪਾਂ ਨੂੰ ਪਤਾ ਲੱਗ ਜਾਂਦਾ ਇਹਨੂੰ ਸੋਧਣ ਦਾ ਵੀ ਕਣਕ ਨੂੰ ਅਗਰ ਆਪਾਂ ਦਵਾਈ ਬੀਜ ਨੂੰ ਸੋਧ ਕੇ ਬੀਜਦੇ ਤਾਂ ਕਿੰਨਾ ਫਰਕ ਆਉਂਦਾ।
ਤਾਂ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਇਹ ਸਿਫਾਰਿਸ਼ ਕਰੂੰਗਾ, ਤੁਸੀਂ ਜਿਹੜੀ ਕਣਕ ਦਾ ਬੀਜ ਹੈ ਉਹਨੂੰ ਇਸ ਦਵਾਈ ਦੇ ਨਾਲ, ਸੀਡ ਕਾਈਂਡ ਵੈਕਸ ਦੇ ਨਾਲ ਉਪਚਾਰਿਤ ਕਰਕੇ ਕਣਕ ਦੀ ਬਿਜਾਈ ਕਰੋ। ਇਹਦੇ ਨਾਲ ਤੁਸੀਂ ਫਰਕ ਆਪੇ ਦੇਖ ਲਓਗੇ। ਤੁਸੀਂ ਘਰੇ ਵੀ ਇੱਦਾਂ ਲਾ ਸਕਦੇ ਹੋ, ਤਜਰਬੇ ਦੇ ਤੌਰ 'ਤੇ ਤੁਸੀਂ ਖੁਦ ਵੀ ਇਹ ਡੈਮੋ ਕਰ ਸਕਦੇ ਹੋ। ਸਾਰਿਆਂ ਨੂੰ ਧੰਨਵਾਦ ਜੀ। ਬਾਕੀ ਮੇਰੇ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ ਜੀ, ਲਾਈਕ ਕਰੋ, ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰੋ ਜੀ। ਇੱਦਾਂ ਦੀਆਂ ਵੀਡੀਓ ਮੈਂ ਤੁਹਾਡੇ ਨਾਲ ਲੈ ਕੇ ਅੱਗੇ ਕਣਕ ਦੇ ਵਿੱਚ ਕੀ ਕੀ ਦਿੱਕਤਾਂ ਆਉਂਦੀਆਂ, ਕੀ ਪਰੇਸ਼ਾਨੀਆਂ ਆਉਂਦੀਆਂ, ਜਾਂ ਜੋ ਮੇਰਾ ਮਗਰਲੇ 15 ਸਾਲ ਦਾ ਤਜਰਬਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।